ਪਾਰਲੀਮੈਂਟ ਦੇ ਬਾਹਰ ਤੇ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜੀ ਇਲੀਗਲ ਕਾਰਵਾਈ ਹੋਈ ਹੈ, ਉਹਨਾਂ ਨੂੰ ਉਹਦੇ ਉਹਦੇ ਵਾਸਤੇ ਪ੍ਰੋਟੈਸਟ ਕੀਤਾ ਹੈ ਕਿ ਅਰਵਿੰਦ ਜੀ ਨੂੰ ਛੱਡਿਆ ਜਾਵੇ। ਔਰ ਪਾਰਲੀਮੈਂਟ ਦੇ ਅੰਦਰ ਜੋ ਨੀਟ ਐਗਜ਼ਾਮ 'ਚ ਜੋ ਲੀਕੇਜ ਹੋਈ ਹੈ ਜਿਸ ਤਰੀਕੇ ਨਾਲ, ਉਸ ਲਈ ਜਿਹੜੇ ਦੋਸ਼ੀ ਲੋਕ ਹੈ, ਉਹਦੇ ਤੇ ਚਰਚਾ ਮੰਗੀ ਸੀ ਇੰਡੀਆ ਬਲਾਕ ਦੀ ਲੀਡਰਸ਼ਿਪ ਨੇ, ਜਿਹਦੇ ਤੋਂ ਮੈਨੂੰ ਡਿਸਕਸ਼ਨ ਤੋਂ ਜਿਹੜਾ ਆ ਮੌਜੂਦਾ ਸਰਕਾਰ ਭੱਜ ਰਹੀ ਹੈ। ਨੀਟ ਵਰਗੇ ਅਹਿਮ ਮੁੱਦੇ ਤੇ ਵੀ ਚਰਚਾ ਕਰਨ ਨੂੰ ਤਿਆਰ ਨਹੀਂ, ਜਿੱਥੇ ਕਰੋੜਾਂ ਸਾਡੇ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਜਿਹੜਾ ਨਿਰਭਰ ਕਰਦਾ। ਦੇਖੋ, ਅਕਾਲੀ ਦਲ ਤੇ ਬੇਸਿਕਲੀ ਆਪਣੇ ਪਰਿਵਾਰਕ ਰਾਜਨੀਤੀਆਂ ਬਚਾਉਣ ਲਈ ਸਾਰੇ ਲੀਡਰ ਆਪਸ 'ਚ ਲੜ ਰਹੇ, ਇਸ ਕਰਕੇ ਉਹ ਰਾਜਨੀਤੀ 'ਚ ਕੋਈ ਉਹਦਾ ਜ਼ਮੀਨ ਰਹੀ ਨਹੀਂ ਹੁਣ, ਉਹ ਜ਼ਮੀਨ ਬਿਲਕੁਲ ਖਿਸਕ ਗਈ ਹੈ, ਆਧਾਰ ਖਤਮ ਹੋ ਗਿਆ। ਔਰ ਜਲੰਧਰ ਵੀ ਬਾਈ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਪਹਿਲੇ ਕੈਂਡੀਡੇਟ ਅਨਾਉਂਸ ਕਰਨਾ, ਫਿਰ ਵਿਡਰਾਅ ਕਰ ਲੈਣਾ ਇੱਕ ਧੜੇ ਵੱਲੋਂ, ਇਹ ਸਾਬਿਤ ਕਰਦਾ ਹੈ ਕਿ ਹੁਣ ਇਹ ਇਲੈਕਸ਼ਨ ਤੋਂ ਭੱਜ ਰਹੇ ਆ। ਔਰ ਵਾਕਈ ਉੱਥੇ ਅਕਾਲੀ ਦਲ ਵਾਸਤੇ ਕੋਈ ਬਹੁਤ ਜ਼ਿਆਦਾ ਚਾਂਸ ਵੀ ਹੈ ਨਹੀਂ। ਔਰ ਅਕਾਲੀ ਦਲ ਵਰਗੀ ਪਾਰਟੀ ਤੇ ਕੁਝ ਰਾਜਨੀਤਿਕ ਪਰਿਵਾਰਾਂ ਦੇ ਜਿਹੜੇ ਨਿੱਜੀ ਹਿੱਤ ਹੈ, ਉਹ ਹਾਵੀ ਹੋ ਗਏ, ਇਸ ਕਰਕੇ ਪਾਰਟੀ ਬਿਲਕੁਲ ਬਿਖਰ ਗਈ ਹੈ। ਪਾਰਲੀਮੈਂਟ ਦੇ ਬਾਹਰ ਤੇ ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਖਿਲਾਫ ਜਿਹੜੀ ਇਲੀਗਲ ਕਾਰਵਾਈ ਹੋਈ ਹੈ, ਉਹਨਾਂ ਨੂੰ ਉਹਦੇ ਉਹਦੇ ਵਾਸਤੇ ਪ੍ਰੋਟੈਸਟ ਕੀਤਾ ਹੈ ਕਿ ਅਰਵਿੰਦ ਜੀ ਨੂੰ ਛੱਡਿਆ ਜਾਵੇ। ਔਰ ਪਾਰਲੀਮੈਂਟ ਦੇ ਅੰਦਰ ਜੋ ਨੀਟ ਐਗਜ਼ਾਮ 'ਚ ਜੋ ਲੀਕੇਜ ਹੋਈ ਹੈ ਜਿਸ ਤਰੀਕੇ ਨਾਲ, ਉਸ ਲਈ ਜਿਹੜੇ ਦੋਸ਼ੀ ਲੋਕ ਹੈ, ਉਹਦੇ ਤੇ ਚਰਚਾ ਮੰਗੀ ਸੀ ਇੰਡੀਆ ਬਲਾਕ ਦੀ ਲੀਡਰਸ਼ਿਪ ਨੇ, ਜਿਹਦੇ ਤੋਂ ਮੈਨੂੰ ਡਿਸਕਸ਼ਨ ਤੋਂ ਜਿਹੜਾ ਆ ਮੌਜੂਦਾ ਸਰਕਾਰ ਭੱਜ ਰਹੀ ਹੈ। ਨੀਟ ਵਰਗੇ ਅਹਿਮ ਮੁੱਦੇ ਤੇ ਵੀ ਚਰਚਾ ਕਰਨ ਨੂੰ ਤਿਆਰ ਨਹੀਂ, ਜਿੱਥੇ ਕਰੋੜਾਂ ਸਾਡੇ ਦੇਸ਼ ਦੇ ਨੌਜਵਾਨਾਂ ਦਾ ਭਵਿੱਖ ਜਿਹੜਾ ਨਿਰਭਰ ਕਰਦਾ। ਦੇਖੋ, ਅਕਾਲੀ ਦਲ ਤੇ ਬੇਸਿਕਲੀ ਆਪਣੇ ਪਰਿਵਾਰਕ ਰਾਜਨੀਤੀਆਂ ਬਚਾਉਣ ਲਈ ਸਾਰੇ ਲੀਡਰ ਆਪਸ 'ਚ ਲੜ ਰਹੇ, ਇਸ ਕਰਕੇ ਉਹ ਰਾਜਨੀਤੀ 'ਚ ਕੋਈ ਉਹਦਾ ਜ਼ਮੀਨ ਰਹੀ ਨਹੀਂ ਹੁਣ, ਉਹ ਜ਼ਮੀਨ ਬਿਲਕੁਲ ਖਿਸਕ ਗਈ ਹੈ, ਆਧਾਰ ਖਤਮ ਹੋ ਗਿਆ। ਔਰ ਜਲੰਧਰ ਵੀ ਬਾਈ ਇਲੈਕਸ਼ਨ 'ਚ ਜਿਸ ਤਰੀਕੇ ਨਾਲ ਪਹਿਲੇ ਕੈਂਡੀਡੇਟ ਅਨਾਉਂਸ ਕਰਨਾ, ਫਿਰ ਵਿਡਰਾਅ ਕਰ ਲੈਣਾ ਇੱਕ ਧੜੇ ਵੱਲੋਂ, ਇਹ ਸਾਬਿਤ ਕਰਦਾ ਹੈ ਕਿ ਹੁਣ ਇਹ ਇਲੈਕਸ਼ਨ ਤੋਂ ਭੱਜ ਰਹੇ ਆ। ਔਰ ਵਾਕਈ ਉੱਥੇ ਅਕਾਲੀ ਦਲ ਵਾਸਤੇ ਕੋਈ ਬਹੁਤ ਜ਼ਿਆਦਾ ਚਾਂਸ ਵੀ ਹੈ ਨਹੀਂ। ਔਰ ਅਕਾਲੀ ਦਲ ਵਰਗੀ ਪਾਰਟੀ ਤੇ ਕੁਝ ਰਾਜਨੀਤਿਕ ਪਰਿਵਾਰਾਂ ਦੇ ਜਿਹੜੇ ਨਿੱਜੀ ਹਿੱਤ ਹੈ, ਉਹ ਹਾਵੀ ਹੋ ਗਏ, ਇਸ ਕਰਕੇ ਪਾਰਟੀ ਬਿਲਕੁਲ ਬਿਖਰ ਗਈ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।